هي نه جي بات ڪربا آهي दीपक जी नटकी दीपक कदर शर्मा हां जी बाकी कहना गलत देख नहीं कही ठीक है जी ठीक है मार ली बटक गई है दीपक शर्मा खालू अब खुद अभी होती ਜਦਿ 23 12 2023 ਨੂੰ ਸਤਵਿੰਦਰ ਬੁੱਗਾ ਤੇ ਉਹਨਾਂ ਦੇ ਬ੍ਰਦਰ ਦਵਿੰਦਰ ਸਿੰਘ ਭੋਲਾ ਇਹਨਾਂ ਦੇ ਆਪਸ ਦੇ ਵਿੱਚ ਖੇਤਾਂ ਦੇ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਲੜਾਈ ਝਗੜਾ ਹੋਇਆ ਸੀ ਜਿਸ ਦੌਰਾਨ ਦਵਿੰਦਰ ਭੋਲਾ ਦੀ ਵਾਈਫ ਅਮਰਜੀਤ ਕੌਰ ਦੀ ਡੈਥ ਹੋ ਗਈ ਸੀ ਤੇ ਉਹਨਾਂ ਦੀ ਸਟੇਟਮੈਂਟ ਦੇ ਉੱਤੇ ਬੇਸਡ ਤੇ ਉਹਨਾਂ ਦੀ ਵਾਈਫ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਈ ਹੈ ਉਸ ਦੇ ਬੇਸਿਸ ਉੱਤੇ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਹੈ ਇਹ ਤਿੰਨ ਜਨਾਂ ਦੇ ਅਗੇਂਸਟ ਐਫ ਆਈ ਆਰ ਰਜਿਸਟਰ ਹੋਈ ਹੈ ਸਤਿੰਦਰ ਸਿੰਘ ਬੁੱਗਾ ਹਜ਼ਾਰਾ ਸਿੰਘ ਪੁੱਤਰ ਬੰਦ ਸਿੰਘ ਵਾਸੀ ਪਿੰਡ ਮਕਾਰੋਪੁਰ ਜੀ ਤੇ ਹਰਵਿੰਦਰ ਸਿੰਘ ਪੁੱਤਰ ਜਮੀਤ ਸਿੰਘ ਵਾਸੀ ਪਿੰਡ ਬੀਬੀਪੁਰ ਇਹ ਤਿੰਨ ਜਨਾਂ ਦੇ ਅਗੇਂਸਟ ਐਫ ਆਈ ਆਰ ਰਜਿਸਟਰ ਹੋਈ ਅੰਡਰ ਸੈਕਸ਼ਨ 304 323 345 534 ਆਈ ਪੀਸੀ ਸਰ ਇਹ ਜਿਹੜੇ ਦੋ ਬੰਦੇ ਸੀ ਉਹ ਕੌਣ ਸੀ ਵੀ ਰਿਸ਼ਤੇਦਾਰ ਪਰਿਵਾਰਕ ਨੰਬਰ ਸੀ ਜਾਂ ਕੋਈ ਇਹ ਜੀ ਜੋ ਹਜਾਰਾ ਸਿੰਘ ਹੈ ਇਹ ਸਤਿੰਦਰ ਬੁੱਗਾਪੁਰ ਖੇਤੜ ਚ ਕੰਮ ਕਰਦਾ ਤੇ ਜੋ ਹਰਵਿੰਦਰ ਸਿੰਘ ਹੈ ਇਹ ਇਹਦਾ ਕੋਈ ਦੋਸਤ ਹੈ ਜੀ ਕੀ ਮਾਮਲਾ ਕੀ ਸੀ ਕਿ ਉਹ ਇੰਨਾ ਸਮਾਂ ਲੱਗ ਗਿਆ ਮਾਮਲਾ ਦਰਜ ਹੁੰਦੇ ਇਹ ਜੀ ਜੋ ਡਿਸੀਜ਼ਡ ਹੈ ਉਹਨਾਂ ਦੀ ਕੋਈ ਵੀ ਮੈਡੀਕਲ ਰਿਪੋਰਟ ਨਹੀਂ ਸੀ ਤਾਂ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੇ ਨਾਲ ਇਹਨਾਂ ਨੇ ਹੁਣ ਵਿਕਟਮ ਦਾ ਪੋਸਟਮਾਰਟਮ ਕਰਵਾਇਆ ਪੋਸਟਮਾਰਟਮ ਦੀ ਰਿਪੋਰਟ ਹੋਣ ਤੋਂ ਬਾਅਦ ਹੁਣ ਐਫ ਆਈ ਆਰ ਰਜਿਸਟਰ ਹੋਈ ਕੀ ਆਇਆ ਪੋਸਟਮਾਰਟਮ ਦੇ ਵਿੱਚ ਰਿਪੋਰਟ ਦੇ ਵਿੱਚ ਪੋਸਟਮਾਰਟਮ ਦੇ ਵਿੱਚ ਚਲੋ ਬਾਕੀ ਚੀਜ਼ਾਂ ਵੀ ਹੈ ਮੇਨ ਜਿਹੜੀ ਇਹਦੇ ਵਿੱਚ ਇੱਕ ਹੈਡ ਇੰਜਰੀ ਆਈ ਹੈ ਹੈਡ ਇੰਜਰੀ ਜੁੜੀ ਜੁੜੀ ਪ੍ਰੋਬੇਬਲ ਕੌਜ਼ ਆਫ ਡੈਥ ਹੋ ਸਕਦੀ ਹੈ ਬਿਫੋਰ ਡੈਥ ਜੀ ਹੈ ਹੈਡ ਇੰਜਰੀ ਹੈ ਬਾਕੀ ਵੇਸਟਰ ਰਿਪੋਰਟ ਹੋਣ ਤੋਂ ਬਾਅਦ ਅੱਗੇ ਹੋਰ ਡਿਟੇਲ ਦੇ ਵਿੱਚ ਇਹਦਾ ਪਤਾ ਲੱਗਦਾ ਹੈ ਰੀਡ ਕਰਨ ਵਾਸਤੇ ਕੋਈ ਟੀਮਾਂ ਵੀ ਇਕੱਠਿਤ ਕੀਤੀ ਗਈਆਂ ਹਨ ਗ੍ਰਿਫਤਾਰ ਕੀ ਨੀ ਰੇਡ ਦੇ ਵਿੱਚ ਅਸੀਂ ਰੇਡਸ ਕਰ ਰਹੇ ਹਾਂ ਜੀ ਕਿਸੇ ਦੀ ਗ੍ਰਿਫਤਾਰੀ ਹੋਈ ਨਹੀਂ ਹਰੇਕ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ ਤੇ ਦੂਜੇ ਪਾਸੇ ਗੱਲ ਕੀਤੀ ਵੀ ਇੱਕ ਬੁੱਗੇ ਨੇ ਵੀ ਇਲਜ਼ਾਮ ਲਗਾਈ ਸੀ ਕਿ ਉਹ ਪਰ ਕੀ ਇਹਦੇ ਉੱਪਰ ਗੱਡੀ ਚੜਾਈ ਗਈ ਸੀ ਸਤਵਿੰਦਰ ਬੁੱਗੇ ਦੇ ਉੱਪਰ ਉਹਨੂੰ ਲੈ ਕੇ ਵੀ ਕੋਈ ਕਾਰਵਾਈ ਅਮਲ ਚ ਲਿਆਦੀ ਜਾ ਰਹੀ ਹੈ ਜੋ ਜੀ ਉਹਨਾਂ ਦੀ ਕੰਪਲੀਟ ਸਾਡੇ ਕੋਲ ਆਈ ਵੀ ਹੈ ਉਹਦੀ ਇਨਕੁਆਇਰੀ ਅਸੀਂ ਕਰ ਰਹੇ ਹਾਂ ਜੇ ਉਹਦੇ ਵਿੱਚ ਤੁਹਾਨੂੰ ਕੋਈ ਹੋਰ ਐਵੀਡੈਂਸ ਉਹਦੇ ਵਿੱਚ ਆਂਦਾ ਤਾਂ ਅਸੀਂ ਉਹਦੇ ਵਿੱਚ ਵੀ ਬੰਦੀ ਜੋ ਕਾਰਵਾਈ ਕੀਤੀ ਕਰਾਂਗੇ